ਸਸਿਕਾ ਲਈ ਲੁਧਿਆਣਾ ਪੱਛਮੀ ਦੇ ਸੂਝਬਾਨ ਵੋਟਰ ਭੈਣੋ ਭਰਾਵੋ ਬੜੀ ਨਿਮਰਤਾ ਸਹਿਤ ਤੁਹਾਡੇ ਚਰਨਾਂ ਦੇ ਵਿੱਚ ਅਪੀਲ ਕਰਦਾ ਕਿ ਕੱਲ ਨੂੰ 19 ਜੂਨ ਦਾ ਦਿਨ ਹੈ ਤੇ ਤੁਹਾਡੀ ਫੈਸਲੇ ਨੂੰ ਪੂਰਾ ਪੰਜਾਬ ਬੜੀ ਰੀਜ ਨਾਲ ਤੱਕੇਗਾ ਜਿਸ ਤਰ੍ਹਾਂ ਆਮ ਆਦਮੀ ਪਾਰਟੀ ਨੇ ਪੰਜਾਬ ਦਾ ਲੈਂਡ ਆਰਡਰ ਦੇ ਮੁੱਦੇ ਦੇ ਉੱਤੇ ਜਲੂਸ ਕੱਢ ਕੇ ਰੱਖਿਆ ਹੋਇਆ ਕਿਸ ਤਰ੍ਹਾਂ ਰਾਸ਼ਨ ੱੱਕਾ ਮੁੱਕੀ ਕੀ ਕੋਸ਼ ਹੈ ਜੋ ਇਹ ਪਾਰਟੀ ਸੱਤਾ ਤੇ ਕਾਬਜ ਤਾਂ ਹੈਗੀ ਹੈਗੀ ਹੈ ਤੇ ਹੋਰ ਸੀਤਾ ਵਧਾਉਣ ਲਈ ੱੱਕਾ ਮੁੱਕੀ ਹਲਕੇ ਦੇ ਵਿੱਚ ਕਰ ਰਹੀ ਹੈ ਉਹ ਤੁਹਾਡੇ ਕਿਸੇ ਤੋਂ ਖੁੱਲੀ ਨਹੀਂ ਹੈ ਮੇਰੀ ਤੁਹਾਡੇ ਸਾਰਿਆਂ ਦੇ ਚਰਨਾਂ 'ਚ ਬੇਨਤੀ ਹੈ ਕਿ ਇਸ ਵਾਰ ਇਲੈਕਸ਼ਨ ਪੰਜਾਬ ਦੀ ਨਹੀਂ ਪੰਜਾਬ ਵਰਸਲ ਦਿੱਲੀ ਦੀ ਹੋਈ ਪਈ ਹੈ ਦਿੱਲੀ ਦੇ ਨਕਾਰੇ ਹੋਏ ਲੀਡਰ ਕਿਸ ਤਰ੍ਹਾਂ ਧਾਰਵੀਆਂ ਬਾਗ ਸਾਡੇ ਪੰਜਾਬ ਦੇ ਵਿੱਚ ਘੁੰਮ ਰਹੇ ਨੇ ਤਾ ਇਸ ਵਾਰ ਇਹਨਾਂ ਨੂੰ ਨੱਥ ਤੁਸੀਂ ਪਾਉਣੀ ਹੈ ਤਾਂ ਮੇਰੀ ਤੁਹਾਡੇ ਸਾਰਿਆਂ ਦੇ ਚਰਨਾਂ 'ਚ ਬੇਨਤੀ ਹੈ ਕਿ ਇਸ ਵਾਰ ਕਾਂਗਰਸ ਪਾਰਟੀ ਦੇ ਜਝਾਰੂ ਲੀਡਰ ਭਾਰਤ ਭੂਸ਼ਣ ਆਸ਼ੂ ਜੀ ਲੋਕਾਂ ਦੇ ਲਈ ਖੜਨ ਵਾਲੇ ਲੀਡਰ ਇਹਨਾਂ ਦੇ ਹੱਕ ਦੇ ਵਿੱਚ ਆਪਣਾ ਮਤਦਾਨ ਕਰਕੇ ਇਹਨਾਂ ਨੂੰ ਕਾਮਯਾਬ ਕਰੋਗੇ ਧੰਨਵਾਦ